ਸਤਿ ਸ਼੍ਰੀ ਅਕਾਲ।
ਹੁਣ ਐਂ ਦੱਸ ਵੀ ਹੁਣ ਤੇਰੀ ਅੱਖ ਠੀਕ ਆ ਪੁੱਤ, ਹੈ ਨਾ? ਠੀਕ ਹੈ ਨਾ ਅੱਖ? ਹੁਣ ਇਹ ਤੇ ਕਰੂੰਗਾ ਗਾਹਾਂ ਨੂੰ, ਇਹ ਤੇ ਨਹੀਂ ਕਰਨੀ ਗਾਹਾਂ ਨੂੰ, ਠੀਕ ਹੈ ਨਾ? ਕਰੂੰਗਾ। ਇਹ ਬੋਲ ਬੋਲ।
ਆ ਦੇ, ਉਹ ਦੇ ਅੱਖ ਉਹ ਦੇਖ, ਹਲੇ ਵੀ ਉਹ ਆ ਨਾ।
ਹੈਗਾ ਮਾੜਾ ਜਿਹਾ।
ਉਹ ਪਾਣੀ ਜਾਈ ਜਾਂਦਾ।
ਆ ਨਾ ਸਰਜਰੀ ਹੋਈ ਵੀ ਨਾ, ਉਹਦੇ ਕਰਕੇ ਆ।
ਨਹੀਂ, ਮੇਰੀ ਗੱਲ ਸੁਣ ਦਾਦੂ, ਦਾਦੂ, ਮੇਰੀ ਗੱਲ ਤੇ ਬੱਚਿਆ, ਉਹ ਹੱਥ ਮਾ ਧੱਕਾ ਨਾ ਚੱਕਿਓ, ਧੱਕਾ ਮੇਰੀ ਅੱਖ ਮਾ ਵੱਜਿਆ ਏ।
ਹੁਣ ਠੀਕ ਆ ਅੱਖ। ਫੇਰ ਹੋਰ ਕਿਆ ਕਰੇ ਅੱਖ ਨੂੰ? ਡਾਕਟਰ ਨੇ ਕਿਆ ਕਰਿਆ ਅੱਖ ਨੂੰ?
ਡਾਕਟਰ ਨੇ ਕਿਹਾ ਟੀਵੀ ਨਹੀਂ ਦੇਖਣਾ, ਫੋਨ ਨਹੀਂ ਦੇਖਣਾ।
ਗੱਡੀ ਲੈਣੀ ਆ। ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ। ਬਾਕੀ ਟਰਾਲਾ ਟਰੈਕਟਰ ਤੋਂ ਆਇਆ ਬਾਈ, ਹਲੇ ਲੇਟ ਆਉਣੀਆਂ ਪਰਚੀਆਂ, ਲੱਦਿਆ ਖੜਾ ਜਿਹੜਾ ਉਹ ਲੈ ਜਾਣਾ ਅੱਜ। ਮੈਂ ਇਹਦਾ ਥੋੜਾ ਜਿਹਾ ਉਹ ਜਿਹੜਾ ਤੋੜਤਾ ਤਾਂ ਕੱਲ ਉਹ ਸੈੱਟ ਜਿਹਾ ਕਰਵਾਇਆ ਤਾਂ ਬਾਪੂ ਕਹਿੰਦਾ ਧੁਆਏ ਲਿਆ ਕਹਿੰਦਾ ਇਹਨੂੰ। ਬਾਕੀ ਹੁਣ ਡੱਗ ਪਰ ਧੋਣ ਆਇਆ ਵਾ, ਮੈਂ ਚੱਲ ਧੁਆ ਵੀ ਨਹੀਂ ਹੋਇਆ ਹੈਗਾ ਜੀਰੀ ਤੇ ਬਾਅਦ ਯਾਰ, ਇਹ ਟਰਾਲਾ ਗਰਦਾ ਬਹੁਤ ਪਿਆ ਵਾ ਤਾਂ ਧੁਆਈ ਚੱਲ ਵੀ। ਹੁਣ ਬਾਪੂ ਵੀ ਰੇਹ ਪਾਉਣ ਚੱਲਿਆ, ਮੈਨੂੰ ਲੱਗਦਾ ਰੇਹ ਪਾਉਣ ਚੱਲਿਆ।
ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਆ ਗਿਆ, ਚੱਲ ਫਿਰ ਮੈਂ ਉੱਥੇ ਨੂੰ ਆਉਂਦਾ।
ਤੂੰ ਆਉਂਗਾ ਉੱਥੀ ਨੂੰ ਟਰੈਕਟਰ ਲੈ ਕੇ ਖੜਾ ਕੇ ਕਰ ਆਉਂਗਾ।
ਆ ਗਿਆ, ਆ ਗਿਆ, ਮੈਂ ਟਰਾਲਾ ਖੜਾਇਆ ਮੈਂ ਨਾ ਮੋਟਰਸਾਈਕਲ ਤਾਂ ਦੋ
ਖੜਾ ਰਹਿਣ ਦੇ, ਰੈਡ ਨੂੰ ਵੀ ਚੱਲਦੇ ਆਪਾਂ।
ਹੈਂ।
ਖੜਾ ਰਹਿਣ ਦੇ, ਆ ਕੇ ਚੱਕ ਲਈ।
ਟਰੈਲਰ ਉੱਥੀ ਲੈ ਚੱਲੀ ਉੱਥੀ ਖੜਾ 2 ਮਿੰਟ ਗੇਟ ਮਾਈ।
ਕਿਤੇ ਕਿੱਥੇ? ਲੈ ਉਹਦੇ ਫੇਰ ਮੁੜ ਕੇ ਆਉਂਗਾ।
ਹਾਂ,
ਉਰੀ ਖੜਾ ਰਹਿਣ ਦੇ, ਮੇਰੇ ਨਾਲ ਚੱਲ ਆ, ਬਾਅਦ ਚ ਆ ਜਾਊਂਗਾ ਇਕੱਠੇ ਹੀ।
ਖੜਾ ਰਹਿਣ ਦੇ ਉਰੀ।
ਚੱਲ ਇਹਨੂੰ ਧੋ ਕੇ ਖੜਾ ਲੈਣਾ, ਫਿਰ ਲਾ ਖੜਾ ਕਰਾਂ ਮੈਂ ਨਾ ਫੇਰ।
ਹਾਂ, ਲਾਗ ਖੜਾ ਦਿੰਦੇ ਅਸੀਂ ਉਰੀ ਆ।
ਚਾਬੀ ਕੱਢ ਕੇ ਆ ਜਾ, ਆ ਜਾ।
ਦੇਖ ਪੱਤਾ ਉੜਦਾ।
ਕਣਕ ਚ ਗਿਰਦਾ ਸਾਰਾ।
ਸਾਰਾ ਕਣਕ ਚ ਗਿਰਨਾ ਹੈ। ਹੈਂ?
ਉਹਨੇ ਤਾਂ ਆਪਣੇ ਪੈਸੇ ਵੱਟ ਲਏ ਜਿਹਦੇ ਕੋਲ ਤੇ। ਉਹਨੇ ਤਾਂ ਵੇਚ ਤੇ 6.5 ਲੱਖ ਦੇ। ਸਾਡੇ ਸਾਲਾ ਕੁਛ ਨਹੀਂ, ਉਹਦੇ ਫ੍ਰੀ ਦਾ ਠੇਕਾ ਦਿੱਤਾ 4 ਸਾਲ 5 ਸਾਲ ਜਿੰਨਾ ਟਾਈਮ ਖੜੇ ਰਹੇ ਕੁਛ ਵੀ ਨਹੀਂ ਹੁੰਦਾ। ਕਣਕ ਦੂਈ ਵਾਰ ਵਾਹ ਕੇ ਬੀਜੀ ਆ, ਆ ਹੁਣ ਪੱਤਿਆਂ ਨੇ ਦੱਬ ਲੈਣੀ ਤੇ ਕਿਹੜੇ ਹਿਸਾਬ ਨਾਲ।
ਉਹ ਤਾਂ ਕਮਾਰਾ ਪੱਤੇ ਦੀ ਉਹ ਦਾ ਕੇ ਪੂਰਾ ਖੇਤ ਤੱਕ ਮਾਰ ਗਿਆ ਪੱਤੇ ਦੀ ਲੈ।
ਆ ਗਿਰ ਗਿਆ ਸਾਰੇ ਖੇਤ 'ਚ ਗਿਰਨੀ ਆ।
ਜੇ ਕਿਹੜੇ ਸਾਹ ਨਾਲ ਪੱਤਾ ਗਿਰਦਾ।
ਕਣਕ ਸੋਹਣੀ ਜੰਮੀ ਹੁਣ ਇਹ ਹਨਾ।
ਇਹ ਠੀਕ ਆ।
ਇੱਧਰ ਵੀ ਗੋਡਣੀ ਲਾਈ ਬੈਠਾ ਹਲੇ। ਫਰਵਰੀ ਚ ਵੱਢ ਹੋਣਾ ਜਾ ਕੇ ਬੀਜ ਨੂੰ।
ਠੀਕ ਆ, ਠੀਕ ਆ।
ਲੈ ਭਾਈ ਆ ਦੁਬਾਰਾ ਵਿੱਚ ਵੀ ਆਉਂਦੇ ਲੈ ਕਹੀਂ ਖੜੀ ਉੱਧਰ ਆਈ ਹੋਣੀ ਦੀ ਮੀਂਹ ਨਾ ਮਰ ਗਈ ਸੀ।
ਨਹੀਂ ਆਈ ਜੀ ਹੁਣ
ਹੈ ਪੱਤਿਆਂ ਦੀ ਤਾਂ ਯਾਰ ਮੇਰੀ ਗੱਲ ਸੁਣ ਲਾ, ਬਾਈ ਨੇ ਪੰਪ ਭੇਜਿਆ ਵਾ ਤਾਂ ਉਹ ਚੈੱਕ ਕਹਿੰਦਾ ਕਰ ਲਿਓ, ਹਲੇ ਗਾਰੰਟੀ 'ਚ ਹੈ।
ਪੱਤਿਆਂ ਦੀ ਬਿਮਾਰ ਹੈ।
ਹਲੇ ਚੈੱਕ ਵੀ ਨਹੀਂ ਹੋ ਸਕਦਾ, Gurinder ਨਹੀਂ ਜਿਹੜੀ ਹਾਲੇ ਸਾਨੂੰ ਡੇਢ ਹਫ਼ਤਾ ਹੋ ਗਿਆ ਉਹਨੇ ਜਿਹੜੀ ਆਏ ਪਏ ਆ।
ਮੈਂ ਕਹਿੰਦਾ ਇਹਨੂੰ ਮਾਰ ਕੇ ਉਹ ਗੱਡੀ ਹੈ ਪਰਾਂ ਨੂੰ।
ਕੱਢੂਗੇ ਆ ਤੂੰ ਪਰਚੀ ਸਿੱਟਿਆ ਫਿਰ ਦੇਖਦੇ ਆ। ਹੈ
ਮੈਂ ਕਿਹਾ ਲਿਆ ਪੰਪ ਲਿਆ, ਦੇਖੀ
ਤਾਂ ਹੈ ਬਹੁਤ
ਹੋਰ ਕਿਆ ਯਾਰ, ਉਹਨੂੰ ਤਿਆਰ ਕਰਕੇ ਦੇਖ ਲੈਂਦੇ ਆ ਫਿਰ।
ਤੇ ਚੱਕ ਲਿਆ ਪੰਪ। ਹਾਂ ਪੰਪ ਚੱਕ ਲਿਆ ਮੈਂ ਕਿਹਾ।
ਉਹੀ ਕਹਿੰਦਾ ਵਾ ਉਹਨੂੰ ਫਿੱਟ ਫੁੱਟ ਕਰਕੇ ਦੇਖ ਲੈਂਦੇ ਆ ਉਹਨੂੰ।
ਆਈ ਨਹੀਂ ਹੋਣਾ ਉਹ ਫੇਰ ਦੂਰ
ਉਹ ਹਵਾ ਵਾਲਾ ਤਾਂ ਕਰ ਲਓ ਯਾਰ, ਉਹ ਦੂਆ ਫੇਰ ਕਰਾ ਲੂਗਾ ਉਹਨੂੰ ਕਿਆ, ਹਵਾ ਹਵਾ ਕਰ ਵਾਲਾ ਕਰ ਲਓ ਹਲੇ।
ਕਰ ਲਾ।
ਹਾਂ ਐਨੇ ਮੈਂ ਪਤਾ ਲੱਗ ਜੂ।
ਬਹੁਤ ਹੀ ਗੱਲ ਸੋਹਣੀ ਖੜੀ ਆ ਪਰਾਂ ਚੱਲਣਾ।
ਇਹ ਦੀਪੇ ਬਾਈ ਦਾ ਫੋਨ ਆਇਆ ਪਿਆ ਤਾ, ਜੈਲਦਾਰ ਦੇ ਨਾਲੇ ਪਿੰਡ ਆ ਕਹਿੰਦਾ, ਨਵੇਂ ਸ਼ਹਿਰ ਉੱਧਰ ਆਪਣਾ ਨਵਾਂ ਸ਼ਹਿਰ ਕਿੰਨੀ ਉੱਧਰ ਤੇ ਬਾਈ ਦਾ ਫੋਨ ਆਇਆ ਤਾ ਦੀਪੇ ਦਾ। ਇੱਕ ਜੱਗੀ ਦਾ ਆਉਂਦਾ ਭਾਈ ਫਿਰੋਜ਼ਪੁਰ ਤੇ, ਕਹਿੰਦਾ ਮੇਰਾ ਵੀ ਨਾਂ ਲੈ ਦੇਗਾ। ਮੈਂ ਕਿਹਾ ਮਾਸੜ ਦਾ ਲੈ ਦਾ, ਮੇਰੇ ਨਾਂ ਜਾਂਦੇ ਭੁੱਲ ਭਾਈ। ਰਾਤ ਤਾਰੀ ਦਾ ਆਇਆ ਤਾ, ਤਾਰੀ ਕਹਿੰਦਾ ਮੈਨੂੰ ਗੁੜ ਭੇਜੀ। ਮੈਂ ਕਲਾੜੀ ਦਾ ਗੁੜ ਤਾਂ ਚੱਲੀ ਨਹੀਂ ਕੋਈ ਭਲਾੜੀ, ਜਿੱਧਰ ਚੱਲ ਵੀ ਉੱਧਰ ਭਾਈ ਦੇਖ ਲੂੰਗਾ। ਮੈਂ ਹਲੇ ਕੋਈ ਕਲਾੜੀ ਨਹੀਂ, ਕ੍ਰੈਸ਼ਰ ਤਾਂ ਜ਼ਿਆਦਾ ਖਰਾਬ ਹੋ ਜਾਂਦਾ ਯਾਰ। ਕ੍ਰੈਸ਼ਰ ਬਾਅਦ ਚੀਨੀ ਰਲਾਉਂਦੇ ਤੀ ਉਹ ਹੈ ਕਿ ਨਹੀਂ। ਜਿਹੜਾ ਅਸਲੀ ਗੁੜ ਆ ਉਹ ਕਲਾੜੀ ਦਾ ਹੈ, ਜਿਹੜੀ ਮੈਂ ਇੱਕ ਖੁਰਲੀ ਇੱਕ ਕੜਾਹਾ ਆਪ ਬਣਾਉਂਦੇ ਆਪਾਂ, ਉਹ ਗੁੜ ਆ। ਉਹ ਹੋ ਗਿਆ।
ਹਾਂ ਤੂੰ ਤਾਂ ਕੱਪੜਾ ਜਿਹਾ ਮਾਰਦਾ, ਮੈਂ ਕੱਪੜਾ ਜਿਹਾ ਮਾਰ ਦੇ।
ਹਾਂ ਕੱਪੜਾ ਮਾਰ ਨਾ ਉੱਥੇ ਅੰਦਰ ਖੜਾ ਟਰੈਕਟਰ ਉੱਥੇ, ਚੱਲ ਠੀਕ ਹੈ।
ਹਾਂ ਮੂੰਹ ਤੇ ਖੜਾ ਤੂੰ।
ਹੁਣ ਆਇਆ ਲਿਬੜਾ ਪਤਾ ਉੱਧਰ ਨਦੀ ਮੈਨੂੰ ਕੱਢ ਲਿਆ ਆ, ਜਿੱਥੋਂ ਆਪਾਂ ਭਰੇ ਬਟਰੇਲੇ ਕੱਢ ਦਿੰਦੇ ਕਮਾਲਪੁਰ ਨੂੰ। ਕਮਾਲਪੁਰ ਦਾ ਕਿਆ ਹੋਊਗਾ ਉੱਥੇ, ਜਦ ਹੁਣ ਉੱਧਰ ਮੀਂਹ ਪਿਆ ਉਹ ਸਾਰੀ ਨਦੀਆਂ ਫੇਰ ਪਾਣੀ ਘੁੰਮ ਗਿਆ। ਮਾੜਾ ਮੋਟਾ ਪਿੰਡਾਂ ਦਾ ਰਲ ਜਾਂਦਾ, ਸੂਏ ਆ ਜਾਂਦਾ ਉੱਥੇ ਦਾ ਘਾਣ ਵਿਛਿਆ ਪਿਆ। ਹੁਣ ਉਹ ਲੇਲੀ ਜੀ ਬਣ ਗਈ, ਸਾਰਾ ਹੀ ਟਰੇਲਾ ਲਿਬੜਿਆ ਪਿਆ। ਤਾਂ ਮੈਂ ਧਵਾ ਲੈ ਇਹਨੂੰ, ਸਲੀ ਇੰਨੀ ਇੰਨੀ ਉੱਧਰ ਨਾ ਸਲੀ ਨੇ ਚਿੱਕਨ ਤਾਂ ਕਿ ਆਮ ਪਾਣੀ ਜਾਂ ਮਰਾ ਲਾ ਹੈ ਕਿ ਨਹੀਂ। ਸਰਜ ਨਾਲ ਡੇਢ ਟੋਟਾ ਲਿਆਇਆ ਮੈਂ। ਸਰਜੂ ਸਰਜੂ
ਹੂੰ ਛੱਡ ਜਾਣਾ
ਡੇਢ ਟੋਟਾ ਆਏ, ਇੱਥੇ ਇੱਕ ਝੋਲੀ ਹੋਰ ਪਊਗੀ, ਬਾਕੀ ਉੱਧਰ ਛੱਡਣ ਤਾਂ ਪਰ ਲੈਂਦੇ।
ਬਹੁਤ।
ਉਹ ਵੀ ਕਣਕ ਵਧੀਆ ਖੜੀ ਹੈ। ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ।
ਹੈਂ ਕਾਹਨੂੰ ਇਹਨੂੰ ਉਹ ਕੁਛ ਨਹੀਂ ਹੁੰਦਾ, ਬਥੇਰਾ ਟਾਈਮ ਹੈ।
ਤੇ ਅਰੇ
ਦੇਖੀ ਤੂੰ ਮੈਨੂੰ ਮਾੜਾ ਜਿਹਾ ਹੋਣ ਦੇ ਵਿਹਲਾ ਜਿਹਾ, ਦੇਖੀ ਧੜਾਕੇ ਪੈਂਦੇ। ਪੱਤਾ ਜਿਹਾ ਝਾੜ ਲਵੇ ਮਾੜਾ ਜਿਹਾ।
ਸਪਰੇਅ ਵੀ ਹੁੰਦੀ ਜਿਸ ਤਰ੍ਹਾਂ ਰੇਤੀ ਕਣਕ ਉਹਦੇ ਸਪਰੇਅ ਹੁੰਦੀ ਹੈ। ਸੈਂਜੀ ਜੀ ਹੋ ਗਈ, ਗੁੱਲੀ ਡੰਡਾ ਤਾਂ ਹੈ ਨਹੀਂ, ਸੈਂਜੀ ਆਹ ਹੈਂ ਸੈਂ
ਲਿਆਉਂਦਾ ਚੱਕ ਕੇ ਦਵਾਈ ਉਤੇ ਮੈਂ ਕਰ ਦੇਣੀ ਦਵਾਈ। ਪਾਣੀ ਲਾ ਕੇ ਹੋਣੀ ਨਾ, ਇੰਨੀ ਨਾ ਹੋਣੀ ਸਵੇਰੇ।
ਆ ਹੁਣੀ ਤਾਂ ਪਾਣੀ ਲਾ ਕੇ ਆ ਇਹ ਪਾਣੀ ਵੀ ਹੁਣ ਨਾ ਕਿਣੀਆਂ ਪਈਆਂ ਫਿਰ ਤਾਂ ਲਾਉਣੀ ਪੈਣਾ 10 ਦਿਨ ਥਾਈ।
ਹੂੰ ਲਾ ਦੇਣਾ ਦਾਦੀ ਨੂੰ ਲਾ ਕੇ ਸਪਰੇਅ ਕਰੂੰਗਾ।
ਹੋਰ ਕਿਆ ਮੰਡਵਾ ਨਹੀਂ ਜਾ ਹੋਇਆ ਬਾਈ ਮੁੜ ਕੇ, ਜਿੱਦਾਂ ਦਾ ਰੇਹ ਪਾਇਆ ਉੱਥੇ ਵੀ ਜਾਇਆ, ਉੱਥੇ ਗੇੜਾ ਮਾਰਿਆ ਉਹ ਯਾਰ
ਐਕਸਲ ਕਰ ਐਕਸਲ ਕਰ ਦੇਖਦੇ ਆ ਜਾ ਕੇ ਆਉਂਗੇ। ਚੱਲਦੇ ਅੱਧੇ ਘੰਟੇ ਤੱਕ ਚੱਲਦੇ ਆ।
ਹੈ।
ਮਾਲ ਆ ਰੇ ਜਾਂ ਪਾਲਾ
ਹੋਰ ਕੇ ਜਾਇਆ ਕਿਤੇ ਨਹੀਂ ਜਾ ਹੁੰਦਾ ਹੈਗਾ। ਠੀਕ ਹੈ, ਜਬੀ ਨੂੰ ਪਾਣੀ ਛੱਡਣਾ, ਉਹਨੂੰ ਵੀ ਛੱਡਣਾ ਪੈਣਾ ਜਬੀ ਨੂੰ। ਮਾਰਨਾ ਹਿੱਟਾ ਹੁਣ, ਹੋਰ ਜਬੀ ਪਾਣੀ ਮੰਗਦੀ ਆ।
ਉਹ ਆ ਜਦੀ ਪਾਣੀ ਮੰਗਦੀ ਹੋਣੀ ਆ। ਚੱਲ ਦੇਖਦੇ ਪਾ ਤੂੰ ਰੇ ਪਾ।
ਰੇ ਕਿਆ ਲੱਗਣਾ, ਪੱਤਿਆਂ ਪਰ ਤਾਂ ਰੇ ਗਿਰਦਾ ਸਾਰਾ।
ਓ
ਉਹ ਰੇ ਤਾਂ ਪੱਤਿਆਂ ਪਰ ਗਿਰਦਾ ਸਾਰਾ।
ਓਏ ਲੱਗ ਜਾਣਾ ਤੇ ਉੱਪਰ ਕੱਢ ਦੇ ਤੂੰ ਆ ਪਾਸੀ ਸੱਟਿਆ। ਮੇਰੀ ਡਿਊਟੀ ਲਾ ਕੇ ਗਿਆ ਵਾ ਭਾਈ, ਕਹਿੰਦਾ ਕੱਪੜਾ ਮਾਰ ਕੇ ਲਸਕਾ ਦੇ ਟਰੈਕਟਰ ਨੂੰ। ਕਹਿੰਦਾ ਜਿੰਨਾ ਚਿਰ ਮੈਂ ਨਹੀਂ ਆਉਂਦਾ ਕੱਪੜਾ ਮਾਰੀ ਜਾ।
ਕੱਪੜਾ ਮਾਰੀ ਜਾ।
ਮੈਂ ਕੋਈ ਗੱਲ ਨਹੀਂ ਪੁੱਤਰਾ, ਅਸੀਂ ਵੀ ਕਿਸੇ ਦਿਨ ਡਰਾਈਵਰ ਦੇ ਅੱਜ ਕਨੈਕਟਰ ਹੈ ਹੈ ਕਿ ਨਹੀਂ? ਬੜਾ ਅਸੀਂ ਵੀ ਕਿਸੇ ਦਿਨ ਡਰਾਈਵਰ ਤੇ ਜਾਂ ਅੱਜ ਕਨੈਕਟਰ ਬਣਾਤੇ ਤਾਂ। ਕਹਿੰਦਾ ਚਮਕਾ ਦੇ ਯਾਰ, ਮੈਂ ਚਮਕਿਆ ਦਾ ਪਿਆ ਹੁਣ ਇਹ ਠੀਕ ਨਹੀਂ ਗੱਲ।
ਹੂੰ।
ਇਹਦਾ ਮਾੜਾ ਮੋਟਾ ਕਰਦਾ ਬਾਈ, ਪਈ ਜਾਣਾ ਉੱਪਰ ਹੀ ਪੈਣਾ ਹੀ ਪੈਣਾ।
ਤਾਂ ਜਾਣਾ ਫੇਰ ਪੈਣਾ ਹੀ ਪੈਣਾ।
ਉਹ ਤਾਂ ਇੱਧਰ ਨਦੀ ਮੈਂ ਲਿਬੜਿਆ ਇਹ, ਹੋਰ ਕੁਛ ਨਹੀਂ ਤੀ ਗੱਲ। ਇਹਨੇ ਪਾ ਲਿਆ ਵਿੱਚ ਨੂੰ, ਨਾਲੇ ਪਤਾ ਹੈ ਵੀ ਰਸਤਾ ਖਰਾਬ ਆ ਉਹ। ਇੱਕ ਟੈਂਪੂ ਵਾਲਾ ਖੜਾ, ਮੈਂ ਪਰਸੋਂ ਉੱਥੇ ਆਇਆ, ਮੈਨੂੰ ਕਹਿੰਦਾ ਬਾਈ ਲੱਗ ਜੂਗਾ।
ਹੂੰ।
ਮੈਂ ਇੱਥੇ ਟਰੈਕਟਰ ਮਸੀ ਲੱਗਦਾ, ਤੇਰਾ ਟੈਂਪੂ ਕਿੱਥੇ ਲੱਗ ਜੂਗਾ? ਮੈਂ ਕਿਹਾ ਇੱਥੇ ਨਾ ਟਰੈਕਟਰ ਆਉਣਾ ਕਿਧਰ ਤੇ ਮੈਂ ਕਿਹਾ ਇਹਨੂੰ ਉਧਰ ਨੂੰ ਘੁਮਾ ਲਾ ਭੋਜੇ ਮਾਜਰੇ ਨੂੰ। ਮੈਂ ਕਿਹਾ ਉਹ ਟਾਈਮ ਗਿਆ ਜਾਂ ਇੱਥੇ 120 20 ਕੁਆਂਟਲ ਲੈ ਕੇ 150 150 ਕੁਆਂਟਲ ਚੜ ਜਾਂਦਾ ਟਰੈਕਟਰ। ਜਦੀ ਨਦੀ ਟੁੱਟੀ ਹੈ ਨਾ, ਉੱਥੇ ਨੂੰ ਸਾਰੀ ਮਿੱਟੀ ਹੜ ਗਈ ਖੜੀ। ਹੁਣ ਤਾਂ ਰੇਤ ਉਹ ਚੱਕ ਹੋਵੇ ਇੱਕ ਸਾਰੀ, ਉਹ ਸਾਰੀ ਚੱਕ ਚੱਕ ਕੇ ਉੱਥੇ ਤੇ ਰੇਤਾ ਗਿਰੇ ਤਾਂ ਕਿਤੇ ਟਰੈਕਟਰ ਦਾ ਰਸਤਾ ਹੋਣਾ ਉੱਥੇ। ਸਭ ਤੇ ਔਖੀ ਕਮਾਲਪਰੀਆਂ ਨੂੰ ਆ ਹੁਣ। ਉਹਨਾਂ ਦੇ ਕਮਾਲਪੁਰ ਦੀ ਅੱਧੀ ਜ਼ਮੀਨ ਪਰਾਂ ਏ ਨਦੀ ਦੇ ਪਾਰ। ਉਹਨਾਂ ਨੂੰ ਸਭ ਤੇ ਔਖਾ ਹੋਇਆ ਵਾ ਡੰਗਰਾਂ ਨੂੰ। ਬੌਲਦ ਬੁਲਦ ਤਾਂ ਮੈਂ ਕਹਿੰਦਾ ਕੱਢਦੇ ਹੀ ਨਹੀਂ ਹੁਣ ਉੱਥੇ ਨੂੰ, ਟਰੈਕਟਰ 'ਤੇ ਲਿਆਉਂਦੇ ਹੋਣੇ ਲੋਕ ਉਹ ਵੀ ਕੱਖ ਕੰਡਾ। ਉਹ ਤਾਂ ਰਸਤਾ ਸਵਾਰਨਾ ਚਾਹੀਦਾ ਹੈ ਗੌਰਮੈਂਟ ਨੂੰ, ਨਹੀਂ ਪੁਲੇ ਲਾਉਣਾ ਚਾਹੀਦਾ ਉੱਥੇ, ਪੁਲ ਲਾ ਦੇਣ ਇੱਕ।
ਲੱਗੇ ਵੀ ਆ ਹੁਣ ਆਲੇ ਦੁਆਲੇ, ਉੱਥੇ ਹੀ ਪੁਲ ਲਾ ਦੇਣਾ।
ਹਾਂ।
ਜ਼ਮੀਨ ਸਾਰੀ ਉੱਧਰ ਹੈ ਭੋਜੇ ਮਾਜਰੇ ਇਹਦੇ ਕਿੰਨੀ, ਪੱਕੂ ਮਾਜਰੇ ਕਿੰਨੀ ਅੱਧੀ ਜ਼ਮੀਨ ਕਮਾਲਪੁਰ ਦੀ। ਉਹ ਤਾਂ ਵਿਚਾਰੇ ਬਹੁਤ ਔਖੇ ਹੋਏ ਪਏ ਆ। ਇਹਨਾਂ ਨੇ ਪਹਿਲਾਂ ਹੀ ਮਿੱਟੀ ਚੱਕੀ ਆ, ਜਦ ਨਹੀਂ ਦੀ ਮਿੱਟੀ ਚੱਕਣੀ ਇਹਨਾਂ ਨੇ। ਕਹਿੰਦੇ ਜੀ ਵਜਨ ਘਟਾਉਣਾ ਉਹਦੇ ਉੱਪਰ, ਨਦੀ ਦਾ ਰੇਤਾ ਚੱਕ ਕੇ ਨਾ, ਰੇਤਾ ਸਾਡੇ ਨਾਲ ਕਿਹੜੇ ਚਾਹੁੰਦੇ ਨੇ ਚੱਕਣਾ ਤਾਂ ਉਹ ਵੇਚਿਆ ਇਹਨਾਂ ਨੇ, ਪੈਸੇ ਬਣਾਏ ਆ ਉਹਦੇ।
ਚੱਲ ਕਿਆ ਪਤਾ।
ਰਸਤਾ ਕਰਤਾ ਖਰਾਬ ਸਾਰਾ ਹੀ। ਨਹੀਂ ਸਾਲਾ ਸੁੱਕਾ ਰਹਿੰਦਾ ਰੋਡ ਵਰਗਾ, ਕਾਰ ਕੱਢ ਲਾ, ਰੇੜਾ ਕੱਢ ਲਾ, ਟਰੇਲਾ ਕੱਢ ਲਾ, ਭਰਿਆ ਪਿਆ। ਹੁਣ ਮਾੜਾ ਜਿਹਾ ਸਾਲਾ ਪਾਣੀ ਚੱਲੀਓ ਜਾਂਦਾ ਇੰਨਾ ਕੁ ਤਾਂ ਸਾਲਾ ਉੱਥੇ ਉਹ ਵੀ ਸਾਰੀ ਘੁੰਮੀ ਜਾਂਦਾ, ਉੱਥੇ ਪਾਣੀ ਵੜ ਜਾਂਦਾ ਮਾੜਾ ਜਾ ਕੇ, ਇੰਨੇ ਵਿੱਚ ਰਸਤਾ ਖਰਾਬ ਹੈ। ਜੇ ਗੁੱਜਰਾਂ ਨੇ ਮੈਂ ਸਿਰ ਪੈਰ ਧਰਤਾ ਤਾਂ ਟੁੱਟ ਜਾਂਦਾ ਉਹ ਤਾਂ ਡੌਲ ਜੀ, ਜੇ ਡੌਲ ਜੀ ਲਾਉਂਦੇ ਆ ਸਾਰੀ ਅਸੀਂ ਪਾਣੀ ਘੁੰਮ ਜਾਂਦਾ ਜਦੇ। ਚਲੋ ਸਵਾਰੂੰਗੇ ਹੁਣ ਹੌਲੀ ਹੌਲੀ ਭਾਈ, ਉਹਨਾਂ ਨੂੰ ਸਵਾਰਨਾ ਹੀ ਪੈਣਾ ਉਹਨਾਂ ਨੂੰ ਜਿਹਨਾਂ ਦੇ ਕੱਖ ਜ਼ਮੀਨ ਆ ਉੱਧਰ। ਇਹਨਾਂ ਜਿੰਦਾ ਪਤਾ ਨਹੀਂ ਕਿੱਥੇ ਰੱਖਤਾ ਯਾਰ ਇਹਨੇ ਟੂਲ ਦਾ।
ਹਵਾ ਬਹੁਤ ਠੰਡੀ ਚੱਲਦੀ ਅੱਜ।
ਹਵਾ ਮੈਨੂੰ ਮੈਂ ਇਹਦਾ ਵੀ ਆਇਆ ਸਾਲੀ ਕੋਰਾ ਪਊਗਾ ਸਵੇਰ ਨੂੰ, ਗੌਰ ਰੱਖਿਓ ਹੁਣ ਕੋਰੇ ਦੀ। ਜਿਹੜੀ ਆ ਹਵਾ ਤੇਜ਼ ਅੱਜ, ਇਹ ਜੇ ਕੋਰਾ ਪੈ ਗਿਆ ਨਾ ਸਾਰਾ ਛੇਜਾ ਆਲੂਆਂ ਦਾ ਫੂਕ ਦੇਣਾ,
<laughs>
ਸਾਰਾ ਹੀ ਛੇਜਾ ਖਤਮ। ਜਦੇ ਪਾਣੀ ਲਾਉਣਾ ਪੈਣਾ ਉਹਨਾਂ ਆਲੂਆਂ ਨੂੰ। ਜਿਹੜੇ ਹਿਸਾਬ ਨਾਲ ਅੱਜ ਹਵਾ ਚੱਲਦੀ, ਮੈਨੂੰ ਤਾਂ ਲੱਗਦੇ ਸਾਰ ਵੀ ਕੋਰਾ ਪਊਗਾ।
ਕੱਲ ਨੂੰ ਪੱਕਾ ਕੋਰਾ, ਠੰਡ ਹਵਾ ਗਏ ਤੇਜ਼ ਆ।
ਹੈ ਹਾਂ, ਠੰਡੀ ਹਵਾ ਚੱਲਦੀ ਹੈ।
ਟੈਂਪਰੇਚਰ ਬਹੁਤ ਲੋ ਆ। ਠੀਕ ਆ, ਠੰਡ ਵੀ ਠੰਡ ਪੈਣੀ ਚਾਹੀਦੀ ਆ।
ਹਾਂ, ਮੈਂ ਵੀ ਮਾਸੜ ਦੇ ਟੀਨਾ ਪਵਾ ਕੇ ਆਇਆ ਤਾਂ ਹੁਣ ਰਾਜ ਦੀ ਸਾਰੀ ਟੀਨਾ ਪਵਾਤੀਆਂ, ਬਣਾ ਤਾ ਸ਼ੈੱਡ ਐਨ
ਹਾਂ। ਅੱਛਾ ਚੱਲ ਵਧੀਆ, ਇੰਨਾ ਨਿਬੜਿਆ ਕੰਮ ਇਹਦਾ।
ਚੜਾ ਕੇ। ਹੁਣ ਮੈਂ ਇੱਧਰ ਨੂੰ ਆਇਆ ਤਾਂ ਮੈਂ ਟਰੇਲਾ ਤੋੜਨਾ, ਮੈਂ ਕਿਹਾ ਸਮਾਨ ਸਮੂਨ ਜਿਹਾ ਰਖਾਉਣਾ, ਟਰੇਲਾ ਪੈ ਕੇ ਲਾਉਣਾ।
ਬਸ ਹੁਣ ਰੰਗ ਨਾ ਕੱਢਦੀ ਤੂੰ ਵਿੱਚ ਤੇ।
ਕਾਰਨ ਰੰਗ ਨਹੀਂ ਮੈਨੂੰ ਹੁਣ ਆਏ ਨਾ ਕਹੀ ਵੀ ਖੜਾ ਤਾਂ ਬਾਪੂ, ਹੋ ਆਏ ਨਾ ਕਹੀ ਬਾਪੂ ਖੜਾ ਹੀ ਤਾਂ ਮੈਂ ਤੈਨੂੰ ਕਿਹਾ ਐਨ ਬਣਾਤਾ ਦਿੱਤਾ ਤੇ ਚਮਕਾਤਾ।
ਲੈ ਇਹ ਗੋਲੀ ਮਾਰਨ ਲੱਗਿਆ ਬਸ ਕਿ ਜਾਮ ਕੇ ਹੁਣ।
ਹੁਣ
ਇਹ ਦੂਈ ਆ ਪਰਚੀ
ਆਹ ਚੌਥੀ ਪਰਚੀ ਹੋ ਗਈ ਸਾਡੀ, ਦੂਈ ਐ, ਦੋ ਤਿੰਨ ਤਰੀ ਲਾ ਕੇ ਆਏ।
ਤੁਹਾਡੀ ਦੂਈ ਉਹ ਦੋ ਦਿਨ ਤੇ ਦੀਆਂ
ਹਾਂ ਬਸ ਹੋਰ ਆ ਜਾਣੀਆਂ ਹੁਣ, ਚੱਲੀ ਜਾਣਾ ਕੰਮ 19 ਸਾਲ ਸਾਲ ਚੱਲੀ ਜਾਣਾ।
ਆਉਣੇ ਆਉਣੇ ਚੱਲੀ ਜਾਣਾ ਤਾਂ।
ਚੰਗਾ ਹੋਰ ਕਿਆ, ਇੱਕ ਦਿਨ ਲੱਗਦਾ ਵਿਚਾਲੇ, ਇੱਕ ਦਿਨ ਘਰ ਆਇਆ, ਇੱਕ ਦਿਨ ਮਿਲ
ਇਹ ਤਾਂ ਰੋਜ਼ ਦਾ ਹੀ ਰੋਜ਼ ਦੀ ਗੇੜਾ ਇਹਦਾ। ਕੱਲ ਸਾਨੂੰ ਕੱਲ ਦਿਖਾਉਣੇ ਮਿਲ ਦਾ ਮਾਹੌਲ ਵੀ। ਅੱਜ ਆਂਦਾ ਮਿਲ ਮੈਂ ਜਾਊਂਗਾ ਅੱਜ।
ਜਾਊਂਗਾ ਅੱਜ। ਜਾਇਆ ਜਾਇਆ।
ਇਹਨੂੰ ਜਾਣ ਦੇ ਬਾਅਦ ਮੈਂ ਜਾਣਾ ਅਗਲੀ ਵੀਡੀਓ ਚ ਆਊਗਾ।
ਆਹ ਪਰਸੋਂ ਵਾਲੀ ਚ
ਮਤਲਬ ਜਿਹੜੀ ਜਦ ਹਾਂ ਜੋ ਮਰਜ਼ੀ ਲਾ ਲਾ, ਅਗਲੀ ਵੀਡੀਓ ਚ ਆਊਗਾ।
ਇਹ ਕੱਲ੍ਹ ਨੂੰ ਪੈਣੀ ਆ, ਦੂਈ ਪਰਸੋਂ ਚ ਪਊ ਫਿਰ ਉਹ। ਹੂੰ ਹੂੰ ਜਾਇਓ, ਮਾਰਿਓ ਗੇੜਾ, ਪਰ ਜਾਇਓ ਇੱਧਰ ਨੂੰ, ਇੱਥੇ ਨੂੰ ਨਾ ਫਸ ਜਿਓ ਕਮਾਲਪੁਰ ਨੂੰ ਵਿੱਚ ਨੂੰ।
ਦੇਖਦੇ ਹਾਂ ਕਿੱਧਰ ਜਾਈਏ, ਬਾਹਰ ਹੀ ਬਾਹਰ ਜਾਉਂਗੇ।
ਹਾਂ ਇੱਧਰ ਨੂੰ ਬਾਈਪਾਸ ਨੂੰ
ਆਹੋ
ਸਿੱਧਾ ਉਹਨੂੰ ਆਪਣਾ ਕਾਇਨੌਰ ਵਾਲੇ ਰੋਡ ਨੂੰ।
ਕਿੱਧਰ ਜਾਂਦੇ ਆ।
ਹਾਂ ਉੱਧਰ ਨੂੰ ਜਾਇਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂ, ਹੁਣ ਤੂੰ ਕੱਖ ਵੱਢਣ ਚੱਲਿਆ?
ਕੱਖ ਵੱਢਣ ਚੱਲਿਆ ਹੁਣ ਮੈਂ, ਚੱਲਿਆ ਪਾਈਪ ਲੈਣ ਫਿਟਿੰਗ ਵਾਲੇ।
ਅੱਛਾ, ਇੱਥੇ ਮਿਲ ਜਾਣੇ ਕਮਾਲ ਮਨਸੂਏ ਤੇ।
ਦੇਖਦਾ ਹੁਣ ਕਿੱਥੇ ਮਿਲਦੇ ਆ।
ਮਨਸੂਏ ਤੇ ਮਿਲ ਜਾਣੇ, ਉਹਦੇ ਹੈਗੇ ਆ।
ਉਹ ਬੋਰਡ ਵੀ ਦੇਖਣੇ, ਲੋਹੇ ਦੇ ਮਿਲ ਜੂਗੇ?
ਸਭ ਕੁਛ ਉਹਦੇ ਪਾ, ਸਾਰਾ ਫੀਡਿੰਗ ਦਾ ਸਮਾਨ ਉਹਦੇ ਪਾ, ਸੁੱਚਾਂ ਤੇ ਲੈ ਕੇ।
ਬਸ ਫਿਰ ਠੀਕ ਆ ਫਿਰ। ਬਸ ਫਿਰ ਤਾਂ ਗੱਲ ਬਣ ਗਈ, ਫਿਰ ਨੇੜੇ ਸਰ ਜਾਣਾ।
ਹਾਂ ਹਾਂ, ਪੈਪ ਜਿਹੜਾ ਹੈ ਮਰਜੀ ਮਹਿੰਗਾ ਸਸਤਾ ਜਿਹਾ ਮਰਜੀ ਲੈ ਲਾ, ਉਹ ਤੇ।
ਉਹ ਮਨਸੂਰ ਜਾ ਤੂੰ।
ਮਨਸੂਏ ਤੋਂ ਮੈਂ ਤਾਂ ਚੱਲਿਆ ਤਾਂ ਰੋਪੜ ਨੂੰ ਤਾਂ ਵੈਸੇ।
ਮਨਸੂਏ ਚੱਲਿਆ ਇਹ। ਠੀਕ ਹੈ।
ਹਾਂ,
ਹਾਂ,
ਹੁਣ ਇਹ ਕਹਿੰਦਾ ਮਨਸੂਏ, ਜੇ ਮਨਸੂਏ ਮਿਲ ਗਏ ਮਨਸੂਏ ਤੇ ਮੁੜਿਆ
ਮਨਸੂਏ ਦਾ ਹੈਗੇ ਆ ਸਾਰਾ ਸਮਾਨ ਯਾਰ, ਸੁੱਚਾਂ ਤੇ ਲੈ ਕੇ ਸਾਰਾ ਬੋਰਡ ਸਭ ਕੁਛ।
ਆਹ ਤੇ ਇੱਕ ਦੁਕਾਨ ਉਰਾਂ ਵੀ ਹੈਗੀ ਆ ਮਾਸਟਰ ਵਾਲੀ, ਉਹਦੇ ਕੋਲ ਵੀ ਰੱਖੇ ਪੈਪ ਪੂਪ ਜੇ। ਦੇਖਾਂਗੇ ਜੇ ਕੋਈ ਮਿਲ ਕੇ ਠੀਕ ਹੈ, ਨਹੀਂ ਰੋਪੜ ਤੇ ਫਿਰ।
ਨਾ ਉਹਦੇ ਪਾ ਦੇਖਿਆ ਮੈਂ, ਵਧੀਆ ਪੈਪ ਲੈਂਟਰ ਵਾਲੇ।
ਠੀਕ ਆ।
ਹਾਂ, ਚੱਲ ਜਾਂਦੇ ਆ ਨਾ, ਮੈਂ ਦੇਖਿਆ ਲੈ ਕੇ ਜਾਂਦੇ ਬਿਜਲੀ ਵਾਲੇ ਉੱਥੇ ਤੇ।
ਹੁਣ ਆਹ ਹੈ ਆਹੋ ਸੁੱਚ ਮੈਂ ਲਿਆਂਦੀ ਇੱਕ ਦੋ ਵਾਰ, ਹੈਗਾ ਸਮਾਨ ਉਹ ਰੱਖਿਆ ਪਿਆ ਬਿਜਲੀ ਵਾਲਾ।
ਹਾਂ, ਸਮਾਨ ਸਾਰਾ ਉਹਦੇ ਪਾਸ, ਸੰਗਲਾਂ ਤੇ ਲੈ ਕੇ ਸਭ ਕੁਛ ਹੈ।
ਹਾਂ,
ਮੈਂ ਇਸ ਸਾਲ ਸੰਗਲ ਲੈ ਲਾ ਹੈ,
ਮਨਸੂਰੇ ਵਾਲੇ ਕੋਲ
ਬਹੁਤ ਬਾਈ ਫਾਇਦਾ ਨੇੜੇ ਦੁਕਾਨ ਦਾ, ਬਹੁਤ ਫਾਇਦਾ।
ਹੈਗਾ ਹੈਗਾ ਸਮਾਨ ਸਾਰਾ।
ਬਹੁਤ ਫਾਇਦਾ ਯਾਰ।
ਪਰ ਮੈਂ ਆਹ ਦੇਖੋ ਹੁਣ ਟੀਨਾਂ ਵੀ ਆਪਣੇ ਮਿਲਦੀਆਂ ਉਰੇ ਨੇੜੇ, ਪਰ ਟੀਨਾਂ ਦਾ ਚੱਕਰ ਜਿਹਾ ਅੱਜ ਪੈ ਗਿਆ।
ਮੈਂ ਵੀ ਲੈ ਕੇ ਆਇਆ ਸਮਾਨ ਤਾਂ। ਹਾਂ
ਇਹਦੇ ਕੋਲ ਨਵੀਆਂ ਨਹੀਂ ਆਈਆਂ, ਪੁਰਾਣੀਆਂ ਦੀਆਂ ਥੋੜ੍ਹੀਆਂ ਜਿਹੀਆਂ ਨਾ 6 ਫੁੱਟੀਆਂ ਜਿਹੜੀਆਂ ਗੱਬੇ ਤੇ ਭੁਰੀਆਂ ਪੈਂਦੀਆਂ।
ਹੂੰ
ਉਹਦੇ ਕਰਕੇ ਮੈਂ ਫਿਰ ਬੇਲੇ ਪਤਾ ਕਰਿਆ, ਬੇਲੇ ਵਾਲੇ ਕੋਲ ਤੇ 6 ਫੁੱਟੀਆਂ 10 ਫੁੱਟੀਆਂ ਨਹੀਂ ਹੈਗੀਆਂ। ਫਿਰ ਚਮਕੌਰ ਪਤਾ ਕਰਿਆ, ਉਹ ਕਹਿੰਦਾ 10 ਫੁੱਟੀਆਂ ਹੈ, 6 ਫੁੱਟੀਆਂ ਨਹੀਂ ਹੈਗੀਆਂ।
ਹੂੰ
ਮਾਂ ਜੇ ਉਧਰ ਅੱਧੇ ਲੱਤੀਆਂ ਫਿਰ ਨਾਲੀ 'ਚ ਫਰਕ ਪੈਂਦਾ ਨਾ, ਕੰਪਨੀ ਦਾ ਫਰਕ ਦਾ।
ਆਹੋ ਫਿਰ
ਫਿਰ ਮੈਨੂੰ ਪੰਜਾਬ ਵਾਲਿਆਂ ਕੋਲ ਜਾਣਾ ਪਿਆ, ਸਾਜਰੇ ਜਾ ਕੇ ਮੈਂ ਫੋਨ ਕਰਕੇ ਬੁਲਾਏ ਫਿਰ ਉਹ।
ਪੰਜਾਬ ਵਾਲੇ ਉਹ ਜਿਹਨੇ ਮੰਡ ਆਪਣੇ ਕੋਲ ਜ਼ਮੀਨ ਹੈ ਜਿਹਨਾਂ ਦੀ, ਲਾਲ ਜੀ ਮੋਟਰ ਨਵੀਂ,
ਹਾਂ ਉਹ ਤੇ ਪਰ ਉਹਨਾਂ ਕੋਲ ਸਮਾਨ ਹੈ ਜਿਹੜਾ ਫਿਰ ਸਿਰੇ ਦਾ ਸਮਾਨ ਹੈ, ਕੁਆਲਿਟੀ ਹੈ।
ਉੱਥੇ ਫਿਰ ਕੁਆਲਿਟੀ ਆ ਬਾਈ ਐਨ ਸਿਰੇ ਦੀ।
ਉਹਨਾਂ ਨੇ ਚੀਜ਼ ਆਏ ਨਹੀਂ ਹੈਗਾ ਵੀ ਸੌਦਾ ਲੈ ਲੈ ਤੇ 10,000 ਦਾ ਲੈ ਲੈ, ਲੱਖ ਦਾ ਲੈ ਲੈ, ਰੁਪਈਆ ਨਹੀਂ ਘਟਾਉਣੇ ਵਾਲਾ।
ਹਾਂ, ਪਹਿਲਾਂ ਹੀ ਸਹੀ ਦੱਸਣਾ, ਪਹਿਲਾਂ ਹੀ ਸਹੀ, ਅਸੀਂ ਕਢਵਾ ਦੇਣਾ ਤਾਂ ਮਾੜਾ ਮੋਟਾ।
ਜਿਹੜੀ ਗੱਲ ਕਰਤੀ ਕਰ ਲੋ ਨਹੀਂ, ਚਲੋ ਉਹ ਗੱਲ ਕੋ ਸਮਝ ਲੈ, ਤੂੰ ਜਾਣਦਾ ਜਿਹੜੀਆਂ ਲੋਹੇ ਦੀਆਂ ਚਾਦਰਾਂ, ਮੈਂ ਕਹਿੰਦਾ ਨਹੀਂ ਰੋਪੜ 'ਚ ਕਿਸੇ ਕੋਲ ਹੋਣੇ ਜਿਹੇ ਉਹਨਾਂ ਕੋਲ ਪਈ,
ਹਾਂ ਆਹੋ, ਸਾਰਾ ਮੈਨੂੰ ਤਾਂ ਟਾਟਾ ਦਾ ਮਾਲ ਆਉਣਾ ਪਾ, ਟਾਟਾ ਦਾ ਮਾਲ ਰੱਖਦੇ ਆ ਸਾਰਾ ਹੀ।
ਟਾਟਾ ਦਾ ਮਾਲ ਹੈ। ਹਾਂ ਚੱਲ ਮਹਾ ਕੋਈ ਨਹੀਂ, ਫਰਕ ਦਾ ਕੁਛ ਨਹੀਂ ਬਹੁਤਾ ਹੈਗਾ।
ਉਹ ਮੁੰਡਾ ਵੀ ਜਾਣਦਾ ਸਾਨੂੰ, ਬਜ਼ੁਰਗ ਵੀ ਜਾਣਦਾ, ਆਏ ਰਹਿੰਦੇ ਉੱਥੇ।
ਹਾਂ ਹੂੰ
ਐਤਵਾਰ ਨੂੰ ਤਾਂ ਨਹੀਂ, ਪੱਕੇ ਹੀ ਆ ਉਹ।
ਆਹੋ ਉਹ ਆਏ ਤਾਂ ਜੇ ਹੁਣ ਘਟਾਉਣਾ ਹੁੰਦਾ ਲਾਗ ਦੁਕਾਨ ਹੈ, ਧਿਆਨ ਨਾਲ ਦੀ ਉੱਥੇ ਰਿਸ਼ਤੇਦਾਰ ਜਿਹੜਾ ਕੋਈ ਮਰਜ਼ੀ ਕੋਲ ਹੈ ਫਿਰ।
ਹਾਂ
ਪਰ ਮੈਨੂੰ ਆਏ ਤਾਂ ਵੀ ਮਿਲ ਜਾਵੇ, ਦੋ ਹੀ ਜੋੜੇ ਮਿਲ ਗਏ, 6 ਫੁੱਟੀਆਂ 10 ਫੁੱਟੀਆਂ ਉੱਥੇ ਮਿਲ ਗਈਆਂ, ਨਹੀਂ ਮਿਲਦੀਆਂ ਨੇ।
ਉੱਥੇ ਤਾਂ ਬਾਈ ਲੋਹੇ ਦੀ ਲੈ ਲੈ ਜਿਹੜੀ ਮਰਜ਼ੀ ਲੈ ਲੈ, ਉੱਥੇ ਗੜਾਮ ਭਰੇ ਪਏ ਉਹਨਾਂ ਦੇ, ਜਿਹੜਾ ਕੋਈ ਮਰਜ਼ੀ ਲੈ ਲੈ।
ਹਾਂ ਪਲਾਸਟਿਕ ਲੈ ਲੈ, ਲੋਹਾ ਲੈ ਲੈ, ਪੱਥਰ ਦੇ ਲੈ ਲੈ, ਕੁਛ ਲੈ ਲੈ, ਲੋਹਾ ਸਰੀਏ ਦਾ ਅੰਤ ਨਹੀਂ, ਗਾਡਰ ਜਿਹੇ ਜਿਹੇ ਮਰਜ਼ੀ ਲੈ ਲੈ।
ਹੂੰ ਹੁੱਕਾ ਤਾਂ ਇਹਦੇ ਬਾਅਦ ਹੋਣੀ ਆ, ਮੈਂ ਕਹਿੰਦਾ ਇਹਦੇ ਬਾ ਮਾਸਟਰ ਪਤਾ ਮਿਲ ਜਿਹੜੀ ਹੁੱਕਾ ਤੈਨੂੰ।
ਕਿਹਦੇ ਵਾ ਹੁੱਕਾਂ ਦਾ ਹੁੱਕਾਂ ਨਾਲ ਲਿਆਂਦੀ ਮੈਂ, ਉਹਨਾਂ ਦੇ ਲਿਆ ਮੈਂ ਸਾਰਾ ਕੁਛ।
ਬਸ ਫਿਰ ਆਹੋ, ਜਾਂ ਟੀਨੀ ਉੱਥੇ ਲੈਣੇ ਠੀਕ ਆ ਫਿਰ, ਹੈਗੀਆਂ ਹੈਗੀਆਂ ਉਹਦੇ ਪਾ ਸਾਰਾ ਕੁਛ ਉਹਦੇ ਪਾ।
ਮੈਂ ਤਾਂ ਬਿਜਲੀ ਦੇ ਪੈਪ ਲਿਆਉਣੇ, ਉਹ ਮੁੰਡਾ ਆਉਣੇ ਵਾਲਾ ਕਹਿੰਦਾ ਮੈਂ ਆਇਆ, ਬਸ ਉਹੀ ਲਿਆਉਣਾ ਮੈਂ ਜਾ ਕੇ।
ਰੋਪੜ ਜਾਣ ਦੀ ਲੋੜ ਨਹੀਂ, ਦਾਤੀਆਂ ਤੇ ਲੈ ਕੇ ਪਲਾਸਾਂ ਤੇ ਲੈ ਕੇ ਪੇਚਕਸਾਂ ਤੇ ਲੈ ਕੇ ਸਭ ਕੁਛ ਉਹਦੇ ਕੋਲ। ਤਸਲੇ ਲੈ ਲੈ, ਜਾਂ ਕੋਈ ਮਰਜ਼ੀ ਲੈ ਲੈ।
ਆਹੋ ਆਦਾ ਤੇਸੀ ਲੈ ਕੇ ਆਇਆ, ਉਹ ਤੇਸੀ ਵੀ ਹੈਗੀ
ਦੇਸੀ ਵੀ ਉਹਦੇ ਮਾਸਟਰ ਕੋਲ ਵੀ ਸਮਾਨ ਖਾਸਾ ਇਹਦੇ ਪਾ, ਮਾਸਟਰ ਕੋਲ ਵੀ ਸਾਰਾ ਹੀ ਸਮਾਨ ਹੈ।
ਹੈਗਾ ਹੈਗਾ, ਮਾਸਟਰ ਕੋਲ ਵੀ ਹੈਗਾ, ਮਾਸਟਰ ਕੋਲ ਵੀ ਹੈਗਾ।
ਹਾਂ
ਮਾਸਟਰ ਜਣੀ ਆਏ ਕਹਿੰਦਾ ਵੀ ਦੇਖ ਲਓ ਕਿੱਥੇ ਪਿਆ, ਮਾਸਟਰ ਨੂੰ ਨਹੀਂ ਪਤਾ ਹੈ, ਮੁੰਡੇ ਨੂੰ ਪਤਾ ਹੁੰਦਾ, ਹੁੰਦਾ ਘੱਟ ਆ ਉਰੇ।
ਹਾਂ, ਨਾ ਠੀਕ ਆ।
ਉਹ ਅੱਜ ਵੀ ਚੰਡੀਗੜ੍ਹ ਨੂੰ ਗਿਆ ਹੋਇਆ ਵੀ ਇੱਕਣਾ।
ਹੂੰ
ਹੁਣ ਕੱਲ ਦੀ ਪਰਚੀ ਕੱਜਦੀ ਇਹ
ਅੱਜ ਦੀ ਉਹ ਹੈ, ਚੱਲਿਆ ਬਸ ਹੁਣ।
ਚੱਲਿਆ ਹੈ, ਬਸ ਠੀਕ ਹੈ। ਇਹ 100 ਹੀ ਲੈਂਦੇ ਆਪਣੇ ਉਰੇ ਨਾ, 110।
100।
150 ਵਾਲਾ ਧੜਾ ਵੀ, 110 ਵਾਲਾ, ਬਸ ਦੋ ਧੜੇ ਆ।
ਅੱਛਾ
150 ਵਾਲਾ ਵੀ ਹੈਗਾ।
150 ਵਾਲਾ ਤਾਂ ਚਾਹੀਦਾ ਹੀ ਯਾਰ।
ਉਹ 150 ਵਾਲੇ ਰਸਤੇ ਹੈਗੇ ਆ, ਜਾਂ ਹੁਣ ਇੱਧਰ ਕੱਢ ਕੇ ਲਿਆਂਦਾ ਜਿਹੜਾ ਝੁੰਦੇ ਦਾ ਯਾਰ, ਉਹੀ ਦਾ ਪੰਗਾ ਸਾਲਾ।
ਉਹ ਨਹੀਂ ਆਏ ਜਾਂ ਉਹ ਚੱਲ ਆਪਣੇ ਪਿੰਡਾਂ ਦੇ ਰਸਤੇ ਥੋੜ੍ਹੇ ਜਿਹੇ ਹੁਣ ਰੋਡ ਤਾਂ ਠੀਕ ਬਣੇ ਵੇ,
ਰੋਡ ਪਰ ਹੋਵੇ ਨਾ ਜੇ ਚੱਕਣਾ ਉਹਦਾ ਇਹ ਜੁੱਗਾ ਹੀ ਪੰਮੇ ਵਾਲਾ,
ਚਾਹੇ 200 300 ਵਾਲਾ ਕਰਾ ਲਾ ਫਿਰ ਤਾਂ।
ਰੋਡ ਪਰ ਠੀਕ ਹੈ ਜਾਣੀ ਹੁਣ ਰੋਡ ਆਪਣੇ ਠੀਕ ਹੈ।
ਉੱਥੇ ਦਾ ਉੱਥੇ 150 ਆਰਾਮ ਨਾਲ ਜਾਊਗਾ।
ਬਾਹਰ ਰਸਤਾ ਵੀ ਸਵਾਰੇ ਤੇ ਲੋਟ ਹੋਇਆ
ਪਰ ਆਪਣੇ ਉਰੇ ਨੀ।
ਹਾਂ, ਆਹ ਤਾਂ ਜਮਾਂ ਹੀ ਖਰਾਬ ਤਾਂ ਮੈਂ ਦਿਖਾਇਆ ਤੁਸੀਂ ਵੀਡੀਓ
ਜਿਹੜਾ ਉਦੋਂ ਸਵਾਰਿਆ,
ਉਹ
ਬਣਾ ਕੇ।
ਹੁਣ ਲੋਟ ਆ, ਹੁਣ ਬਹੁਤ ਵਧੀਆ ਬਣ ਗਿਆ।
ਢਿੰਦੇ ਵਾਲਿਆਂ ਨੇ ਦੇਖਿਆ, ਢਿੰਦੇ ਉੱਥੇ 150 ਪਾ ਲੈਂਦਾ, ਨਿਕਲਣਾ ਕਿੱਥੇ ਉੱਥੇ?
ਹਾਂ, ਉਹ ਲੈ ਲੈ
ਉੱਥੇ ਟਾਇਰ ਆਲ ਨਾਲ ਚੱਲਦੇ, ਗੱਭੇ ਡੂੰਘਾ ਤਾਂ
ਐਂ ਤਾਂ ਮੈਂ ਇੱਧਰ ਹੀ ਦੇਖਿਆ ਨਵੇਂ ਸ਼ਹਿਰ ਕਿ ਨਹੀਂ ਟਰਾਲੇ ਆਉਂਦੇ, ਮੈਂ ਕਹਿੰਦਾ ਵੀ
ਇੱਕ ਟਾਇਰ 'ਤੇ ਵਜਨ ਆ ਜਾਂਦਾ ਸਾਰਾ ਹੀ।
ਆਉਂਦੇ ਆ, ਆਉਂਦੇ ਆ ਬਾਈ, 180 200 ਵੀ, 200 ਵੀ ਆਉਂਦੇ ਆ ਬਈ।
400-400 ਟਰਾਲੇ 'ਚ ਪਾਇਆ ਹੋਇਆ, ਪਰ ਉਹਨਾਂ ਨੇ ਸੜਕ 'ਤੇ ਲਾਦੇ ਆ, ਕਹਿੰਦੇ ਛੋਟੀਆਂ ਟਰਾਲੀਆਂ ਲਿਆ ਕੇ।
ਬਾਈ ਰੋਡ ਦਾ ਰੋਡ ਪਰ ਜੇ ਮੈਂ ਚਲਾ ਦੂੰਗਾ, ਟਰੈਕਟਰ ਨੇ ਵੀ ਨੀ ਛਾਣਨਾ ਤੈਨੂੰ ਰੋਡ ਪਰ ਤਾਂ।
ਹਾਂ, ਰੋਡ 'ਤੇ ਲਾਦੇ ਆ, ਫਿਰ ਟਰਾਲੇ ਵੀ ਡਬਲ ਟਾਇਰਾਂ ਵਾਲੇ ਆ, ਉਹ ਦੂਏ 8-8
ਰੋਡ 'ਤੇ ਟਰੈਕਟਰ ਕਿਆ ਛੱਡਣਾ ਫਿਰ, ਡਬਲ
ਉਹਨਾਂ ਦੇ ਫਿਰ
ਟਾਇਰ ਆ।
ਐਕਸਲ।
ਏਰੀਏ ਦੇ ਹਿਸਾਬ ਨਾਲ ਬਣ ਜਾਂਦਾ ਮਸਲ ਸੱਚੀ।
ਇੱਕਣੇ ਆ ਪਈਆਂ ਛੋਟੀਆਂ।
ਆਪਣੇ ਪਹੀਆਂ ਛੋਟੀਆਂ, ਉਹ ਹਿਸਾਬ ਨਾਲ ਛੋਟਾ ਕੰਮ ਆ।
ਉਹੀ ਗੱਲ ਹੈ। ਅਜਾ ਰੂਟਾਵੀਟਰ ਧਵਾ ਕੇ ਲਿਆਉਣਾ ਮੈਂ ਇਹਨੂੰ, ਟਰੇਲਾ ਟਰੈਕਟਰ ਧਵਾ ਲਿਆਂਦਾ ਅੱਜ ਲਿਬੜੇ ਵੇ ਤੇ।
ਅੱਛਾ ਠੀਕ,
ਰੂਟਾਵੀਟਰ ਖੜਾ ਉੱਕਣੀ ਖੜਾ, ਉਹਨੂੰ ਧਵਾ ਕੇ ਲਿਆਉਣਾ। ਉਹਨੂੰ ਦੇਖਦਾ ਕੱਲ ਨੂੰ।
ਨੁਆਣ ਚ ਬੀਜਤੀ ਦੀ ਤਾਂ ਕਣਕ।
ਆਰੇ ਪਾਸੇ ਬੀਜੀ ਵੀ ਆ
ਹਾਂ ਹਾਂ,
ਠੀਕ ਹੈ ਬਸ,
ਕਣਕ ਦਾ ਤਾਂ ਕੰਮ ਨਿਬੇੜਤਾ, ਇੱਕ ਆਹੀ ਦੇਖਦਾ ਮੈਂ ਬੱਤ ਆ ਜਵੇ ਬਸ ਹੁਣ
ਕੱਕ ਦਾ ਖਤਮ ਕੰਮ।
ਠੀਕ ਹੈ।
ਸਰੋਂ ਵਾਲਾ।
ਅੱਜ ਮੈਂ ਤਾਂ ਫੋਲਣੇ ਆਏ ਬੱਤ ਮੇਰੇ ਵਾਲਾ।
ਮੈਂ ਵੀ ਫੋਲਦਾ ਦੇਖਦਾ, ਮੈਂ ਪੁਰਾਣੇ ਫੋੜ ਨੂੰ ਪਾਲਣਾ ਅੱਜ ਫੇਰ ਪਾਲੇ 'ਚ ਦੇਖਦਾ
ਹੂੰ, ਠੀਕ ਹੈ,
ਸ਼ਕੀਨ ਆ ਫੋੜ ਦਾ, ਸ਼ਕੀਨ ਆ ਫੋੜ ਜਦੇ ਪਾ ਦਿੰਦਾ।
ਪਾ ਕੇ ਨਾ ਮੜ ਮੜੇ ਹੈ। ਆਹ
ਨਹੀਂ ਠੀਕ ਹੈ।
ਥੋੜਾ ਫਰਾਟਾ ਫੋੜਦਾ ਹੀ ਸਾਲਾ, ਕਹਿੰਦਾ ਫੜਕਾ ਮਾਰਦਾ ਵਾ।
ਬਾਈਕ ਨੇ ਅੱਗੇ ਮੈਸੀ ਦੀ ਸੀਟੀ ਹੁੰਦੀ ਸੀ।
ਐ ਕਹਿੰਦਾ ਫਰਾਟਾ ਫੋੜਦਾ ਕਿਹੜੀ ਵੈਸੀ ਦੀ।
ਹਾਂ, ਇੱਕ ਠੀਕ ਹੈ ਬਾਈ।
ਲੋ ਬਾਈ, ਤਿਆਰੀ ਆ?
ਤਿਆਰੀ ਹੈ ਜੀ।
ਚਲੋ ਵੀ ਮਾਰੋ ਸਾਲ ਬਾਈ।
ਮਾਰ ਭਾਈ ਸ਼ਲਫ, ਤੁਰਦਾ ਬਣ ਤੁਰ
ਤੁਰਨਾ ਹੀ ਆ ਹੁਣ।
ਹੈ।
ਆ ਜਾ ਵਾਪਸ ਆਉਣ ਇਕੜਾ ਹੋਤਿਆ ਕਰ ਦਿੰਦਾ ਸੀ।
ਵਾਹ,
ਪਰਚੀ ਪਰਚੀਆਂ ਚੱਲਣਾ ਕੰਮ 20 22 ਦਿਨ ਹੁਣ
ਇਹਦਾ ਹੁਣ ਪਰਚੀਆਂ ਨਾਲ ਚੱਲੀ ਜਾਣਾ ਕੰਮ ਹੁਣ ਸਿਆਲ ਸਿਆਲ।
ਹੋਰ
ਵਧੀਆ ਦਿਲ ਲੱਗਿਆ ਇਹਦੇ ਨਾਲੇ, ਹੈ ਕਿ ਨਹੀਂ?
ਪਾਇਆ ਹੋਣਾ। ਉਹਨੂੰ ਪਤਾ ਹੋਊਗਾ, ਸਾਡਾ ਤਾਂ ਲੱਗਿਆ ਹੋਇਆ ਪਿੰਡ ਚ। ਜਿਹੜਾ ਬਾਹਰ ਬੈਠਾ ਉਹਨੂੰ ਪੁੱਛ ਲਾ।
ਕੋਈ ਨਾ, ਉਹ ਬਾਈ ਜੇ ਕੁਛ ਕਰਨਾ ਹੈ ਤਾਂ ਖੱਟਣਾ ਹੀ ਪੈਂਦਾ।
ਜੈਕਟ ਜੂਕਟ ਲੈ ਲਈ?
ਹਾਂ, ਕਰਨਾ ਪੈਂਦਾ।
ਜੇ ਕੋਈ ਖੱਟਣਾ ਤਾਂ ਕੋਈ ਕਰਨਾ ਪੈਂਦਾ, ਐ ਨਹੀਂ ਕਹਿੰਦਾ ਕਹਾਵਤ ਹੈ।
ਹਾਂ,
ਚੱਲ ਜੈਕਟ ਲੈ ਲਈ ਤੈਂ?
ਨਹੀਂ ਆਈ ਨਹੀਂ ਹੈਗੀ ਹੈ।
ਜੈਕਟ ਜੂਕਟ ਲੈ ਲਈ?
ਪਾ ਲਾ ਹੁਣ ਹਵਾ ਲੱਗੀ ਟਰੈਕਟਰ ਪਰ।
ਹਾਂ, ਲੋਈ ਲੈ ਲਈ, ਕਰਨਾ ਹੀ ਪੈਣਾ ਏ, ਹੈ ਕਿ ਨਹੀਂ?
ਹਾਂ, ਕਹਿੰਦਾ ਪੈਸਾ ਫੈਂਕ ਤਮਾਸ਼ਾ ਦੇਖ, ਕੰਮ ਹੈ ਇਹ। ਜੇ ਹੁਣ ਕੁਛ ਕਰੂੰਗੇ ਤਾਂ ਹੀ ਪੈਸਾ ਆਉਣਾ ਜੋਲੇ ਹੀ, ਹੈ ਕਿ ਨਹੀਂ?
ਬੈਠ ਕੇ ਤਾਂ ਕੁਛ ਨਹੀਂ ਬਣਦਾ ਹੈਗਾ।
ਕੋਈ ਬੈਠ ਕੇ ਕੁਛ ਨਹੀਂ ਬਣਨਾ ਜੀ, ਸੋਚੀ ਜਾਉਂਗੇ।
ਜੇ ਸਰੀਰ ਨੂੰ ਕਸ਼ਟ ਦਓਗੇ ਤਾਂ ਹੀ ਚਾਰ ਪੈਸੇ ਇਕੱਠੇ ਹੋਣੇ ਬਾਈ।
ਹਾਂ
ਚੱਲ ਫਿਰ ਕਰ ਇਕੱਠੇ ਜਾ ਕੇ।
ਸਾਲ ਸਾਲ ਹੋ ਗਏ ਕਸ਼ਟ ਕੱਟਦਿਆਂ ਨੂੰ, ਅੱਜ ਮੁੱਲ ਪੈਣਾ ਟਰਾਲੀ ਗਈ ਹੋਈ ਦਾ।
ਚੱਲ ਫਿਰ ਬਾਕੀ ਸਪਰੇਆਂ ਕਰਦੇ, ਸਪਰੇਆਂ ਕਰਦੇ, ਥੋੜਾ ਬਿਮਾਰੀ ਪੈ ਗਈ, ਆਏ ਹੋ ਗਿਆ
ਪੈਸੇ ਦੇਖੀ ਜਾਊਗੀ ਜਦ ਆਊਗੇ।
ਹਲੇ ਨਹੀਂ, ਹਲੇ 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 ਕਿਹੜਾ ਮੁੱਲ ਪੈ ਗਿਆ?
ਆ ਜਾ ਕਿਹੜਾ ਰਹਿ ਗਿਆ ਇਹਦਾ, ਜਿੱਧਰ
ਹਾਂ, ਜਿੱਦਣ ਖਾਤੇ 'ਚ ਪੈ ਗਏ
ਠੀਕ ਹੈ ਨਾ।
ਖਾਤੇ ਪੈਣਾ ਉਧਰ ਪੈਣਾ ਤੈਨੂੰ, ਹੈ ਕਿ ਨਹੀਂ?
ਇਹ ਤਾਂ ਆਪਣੇ ਵੱਲ ਤੇ ਲੈ ਚੱਲੇ ਵੇਚਣ ਹੁਣ।
ਹਾਂ।
ਲੋ ਬਾਈ।
ਚੱਲ ਭਾਈ।
Gurinder ਕਿੱਥੇ ਆ?
ਹੈਂ?
Gurinder.
Gurinder ਘਰੇ ਆ।
ਉਹਨੂੰ ਵੀ ਮਿਲਾ ਦਈਏ। ਅੱਖ ਠੀਕ ਆ ਹੁਣ ਉਹਦੀ?
ਮਿਲਾ ਦਿੰਦੇ ਆ। ਅੱਖ ਠੀਕ ਹੈ।
ਚੱਲ ਚੱਲ।
ਅੱਖ ਠੀਕ ਹੈ, ਨੱਠਦਾ ਸਾਲਾ ਬਹੁਤ ਆਲ ਦਾਲੇ ਨੂੰ ਬਹੁਤ ਕਾਬੂ ਕਰਨਾ ਪੈਂਦਾ ਇਹਦਾ, ਇਹ ਨੱਥ ਪਾਉਣ ਵਾਲਾ ਕੰਮ ਹੋਇਆ ਪਿਆ, ਬੈਠਦਾ ਨਹੀਂ ਹੈਗਾ ਟਿਕ ਕੇ।
ਹਾਂ,
ਉਹ ਅੱਖ ਠੀਕ ਹੈ।
ਚੱਲ ਮਿਲ ਕੇ ਆਈਏ ਫਿਰ।
ਚੱਲ ਤੂੰ ਕਿਆ ਕਹੂੰਗਾ ਬੱਚਿਆਂ ਨੂੰ ਵੀ ਇਲਤ ਨਾ ਕਰੋ ਪੁੱਤ, ਕਿ ਕਿਹਾ ਮੇਰੇ ਡੱਕਾ ਵੱਜਿਆ ਤਾਂ ਅੱਖਾਂ ਮਾ, ਜਿਹੜੇ ਛੋਟੇ ਬੱਚੇ ਦੇਖਦੇ ਆ ਕਹਿ ਡੱਕਾ ਨਾ ਚੱਕਿਓ, ਠੀਕ ਹੈ ਨਾ? ਕਹਿ ਫਿਰ ਹੁਣ।
ਜਿਹੜੇ ਛੋਟੇ ਬੱਚੇ ਆ ਉਹ ਹੱਥ ਮਾ ਧੱਕਾ ਨਾ ਚੱਕਿਓ, ਧੱਕਾ ਮੇਰੀ ਅੱਖ ਮਾ ਵੱਜਿਆ ਏ।
ਫਿਰ ਹੋਰ ਕਿਆ ਕਰੇ ਅੱਖ ਨੂੰ? ਡਾਕਟਰ ਨੇ ਕਿਆ ਕਰਿਆ ਅੱਖ ਨੂੰ?
ਡਾਕਟਰ ਨੇ ਕਿਹਾ ਟੀਵੀ ਨਹੀਂ ਦੇਖਣਾ, ਫੋਨ ਨਹੀਂ ਦੇਖਣਾ ਅਗਲੇ ਮਹੀਨੇ।
ਅਗਲੇ 2 ਮਹੀਨੇ, ਇੱਕ ਮਹੀਨਾ, ਇੱਕ ਮਹੀਨਾ ਵੀ ਫੋਨ ਵੀ ਨਹੀਂ ਦੇਖਣਾ।
ਮਹੀਨਾ ਨਹੀਂ, ਤਿੰਨ ਇੰਨੇ ਜ਼ਿਆਦਾ ਮਹੀਨੇ ਆ।
ਅੱਛਾ, ਵੀ ਦੇਖਣਾ ਨਹੀਂ ਹੈਗਾ। ਹੁਣ ਅੱਖ ਤੇਰੀ ਠੀਕ ਹੈ ਨਾ? ਨਿਗਾਹ ਵੀ ਪੂਰੀ ਹੈ ਨਾ? ਨਿਗਾਹ
ਕੱਲ ਨੂੰ ਸੋਮਵਾਰ ਨੂੰ ਅਸੀਂ ਕੱਲ ਨੂੰ ਜਾਣਾ ਏ।
ਦਿਖਾ ਕੇ ਆਣੀ ਹੈ ਬੱਲਾ ਹਲੂ ਪਤਾ ਹੈ, ਪਰਸੋਂ ਨੂੰ ਜਾਣਾ ਪੁੱਤ।
ਉਹਨੂੰ ਕੱਲ ਨੂੰ ਨਹੀਂ, ਪਰਸੋਂ ਜਾਣਾ,
ਡਾਕਟਰ ਨੇ ਕਹਿੰਦਾ ਵੀ ਦਿਖਾ ਕੇ ਜਾਇਓ।
ਬੁੱਧਵਾਰ ਨੂੰ ਜਾਣਾ।
ਦਿਖਾ ਕੇ ਜਾਇਓ ਬੁੱਧਵਾਰ ਨੂੰ।
ਠੀਕ ਹੈ। ਹੁਣ ਆਏ ਨਾ, ਹੁਣ ਤੈਂ ਵੀ ਗਾਹਾਂ ਡੱਕਾ ਨਹੀਂ ਚੱਕਣਾ ਪੁੱਤ, ਠੀਕ ਹੈ ਨਾ? ਕਹਾ ਮੰਨੀ ਦਾ ਹੁੰਦਾ, ਠੀਕ ਹੈ ਨਾ?
ਹਲੇ ਇਹ ਚ ਪਾਈ ਜਾਂਦਾ ਹਨਾ। ਹਲੇ ਇੱਕ ਮਿੰਟ ਦਿਖਾਈ ਮੈਂ ਜੀ ਅੱਖ ਹੌਲੀ ਪਿਆਰ ਨਾਲ ਖੋਲੀ। ਹਾਂ, ਇਦਾਂ ਦੇ ਉਹ ਦੇਖੋ ਬਈ, ਉਹ ਹੋਇਆ
ਮਾੜਾ ਜਿਹਾ ਮਾੜਾ ਜਿਹਾ ਆ ਜਾਂਦਾ ਕਿਤੇ ਕਿਤੇ। ਨਹੀਂ, ਠੀਕ ਹੈ ਨਾ?
ਹੈ ਤਾਂ ਠੀਕ ਆ ਉਹਦਾ।
ਉਹ ਠੀਕ ਹੈ, ਉਹਦੇ ਟਾਂਕੇ ਕਰਕੇ ਨਾ ਉਹ ਉੱਪਰੀ ਜਿਹੀ ਅੱਖ ਤਾਂ ਲੱਗਦੀ ਆ, ਅੱਖਾਂ ਉਹ ਹਵਾ ਲੱਗੂ ਆਇਆ ਗੱਲ ਇਹਦੇ ਨਾਲ।
ਹਾਂ,
ਆਹ ਉਰੇ ਤੇ ਆਹ ਬਾਲ ਕੱਟੇ ਵੇ ਭੇਫੜ ਦੇ, ਉਹਦੇ ਕਰਕੇ ਉੱਪਰੀ ਲੱਗਦੀ ਹੈ ਭੋਡੀ ਜਿਹੀ ਅੱਖ।
ਅੱਛਾ, ਹੂੰ,
ਹੁਣ ਟੀਰ ਟੂਰ ਕੁਛ ਨਹੀਂ ਹੈਗਾ, ਐਨ ਠੀਕ ਹੈ, ਨਿਗਾਹ ਐਨ ਠੀਕ ਹੈ।
ਬਚਾਓ ਹੋ ਗਿਆ।
ਬਚ ਗਿਆ।
ਬੈਠਾ ਹੁਣ।
ਟਾਂਕੇ ਵੀ ਦੋ ਜਗ੍ਹਾ ਲੱਗੇ ਵੇ, ਇੱਕ ਅੰਦਰ ਸਰਜਰੀ ਵੀ, ਉੱਪਰ ਟਾਂਕਾ ਲੱਗਿਆ ਵੇ ਇੱਕ, ਜਿਹੜੇ ਉੱਪਰਲਾ ਭੇਫੜਾ ਇੱਥੇ ਤੇ।
ਹੂੰ, ਉੱਪਰ ਵੀ ਹੋਈ ਵੀ। ਹਾਂ, ਟਾਈਮ ਤੇ ਤਾਂ ਹੀ ਟਾਈਮ ਬਹੁਤ ਲੱਗਿਆ Operation ਨੂੰ।
ਹਾਂ, ਠੀਕ ਹੈ ਨਾ ਪੁੱਤ? ਨੂੰ ਕਹਾ ਮੰਨੀ ਜਾਂਦਾ, ਠੀਕ ਹੈ ਨਾ? ਜਾਂ ਕਹਿੰਦਾ ਹੁੰਦਾ ਨਾ ਮੰਮੀ ਪਾਪਾ ਦਾਦੂ ਕਹਿੰਦਾ ਹੁੰਦਾ ਵੀ ਇਲਤ ਨਹੀਂ ਕਰਨੀ, ਫਿਰ ਇਲਤ ਨਹੀਂ ਕਰਨੀ, ਠੀਕ ਹੈ ਨਾ?
ਹੁਣ ਸ਼ਰਾਰਤਾਂ ਨਹੀਂ, ਹੁਣ ਸ਼ਰਾਰਤ ਨਹੀਂ ਕਰਦਾ ਹਨਾ।
ਠੀਕ ਹੈ ਨਾ?
ਹੁਣ ਤਾਂ ਨਹੀਂ ਸ਼ਰਾਰਤ ਕਰੂੰਗਾ ਤੂੰ। ਹੁਣ ਜੇ ਟਰੈਕਟਰ ਆਊਗਾ ਤਾਂ ਆਰਾਮ ਨਾਲ ਜਾਊਂਗਾ ਉੱਠ ਕੇ, ਨੱਠਣਾ ਤਾਂ ਨਹੀਂ ਹੁਣ, ਆਰਾਮ ਨਾਲ ਜਾਊਂ ਉੱਠ ਕੇ ਜੇ ਟਰੈਕਟਰ ਆਉਂਦਾ ਵੀ ਆ।
ਨੱਠਣਾ ਨਹੀਂ ਹੈਗਾ, ਠੀਕ ਹੈ ਨਾ?
ਆਰਾਮ ਕੇ ਉੱਠ ਕੇ ਜਾਣਾ ਹੈ ਔਰ ਤੁਰ ਤੁਰ ਕੇ ਆਪਣੇ ਟਰੈਕਟਰ ਪਰ ਚੜਨਾ ਹੈ।
ਟਰੈਕਟਰ ਵਿੱਚ ਜਾਂ ਪਾਪਾ ਕੋਲ ਹੋਊਗਾ ਨਾ ਤਾਂ ਚੜ੍ਹਨਾ ਟਰੈਕਟਰ ਪਰ ਵੀ, ਨਹੀਂ ਚੜ੍ਹਨਾ ਇਕੱਲੇ ਨੇ।
ਹਾਂ, ਗੁੱਡ।
ਗਿਰ ਗਿਆ ਤਾਂ ਦੇਖ ਲੈ ਹੁਣ।
ਕਿਆ?
ਹੁਣ ਤੂੰ ਟਰੈਕਟਰ ਕੋਲ ਨੂੰ ਨੱਠਿਆ ਜਾਂਦਾ, ਫਿਰ ਗਿਰ ਗਿਆ ਤੂੰ, ਫਿਰ ਡੱਕਾ ਵੱਜਿਆ ਅੱਖ ਮਾ, ਠੀਕ ਹੈ ਨਾ?
ਹਾਂ।
ਹਾਂ, ਇਲਤ ਨਹੀਂ ਕਰਨੀ, ਠੀਕ ਹੈ ਨਾ? ਠੀਕ ਹੈ ਨਾ ਪੁੱਤ?
ਚਲੋ ਠੀਕ ਆ, ਬੁਲਾ ਸਤਿ ਸ਼੍ਰੀ ਅਕਾਲ ਹੁਣ
ਹਾਂ, ਬਸ। ਚਾਚੀ ਕਾ ਬੁਲਾ ਦੇਗਾ, ਚਾਚੀ ਦਾ ਬੁਲਾ ਦੇ ਹੁਣ।
ਕਰਦੇ। ਸਤਿ ਸ਼੍ਰੀ ਅਕਾਲ ਹੁਣ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।